ਵੈਸੇ ਤਾਂ ਜੇ ਮੈਂ ਕਹਾਂ ਕਿ ਸਾਡੇ ਸ਼ਹਿਰ ਦੇ ਜਿਹੜੀ ਇਹ ਘਟਨਾ ਵਾਪਰੀ ਹੈ, ਅਜਿਹੀ ਘਟਨਾ ਕਿਤੇ ਵੀ ਨਾ ਵਾਪਰੇ। ਇਹ ਬੜੀ ਹੀ ਦਿਲ ਨੂੰ ਹਿਲਾਉਣ ਵਾਲੀ ਖੌਫਮਈ ਦੁਰਘਟਨਾ ਸੀ, ਜਿਸ ਦੇ ਵਿੱਚ ਤਿੰਨ ਜਾਨਾਂ, ਜਿਨ੍ਹਾਂ ਵਿੱਚੋਂ ਸਾਡੇ ਨੰਦਾ ਪਰਿਵਾਰ, ਜਿਹੜਾ ਸਾ- ਸਾਡੇ ਸ਼ਹਿਰ ਦਾ ਬਹੁਤ ਹੀ ਮੰਨਿਆ ਪਰਮੰਨਿਆ ਪਰਿਵਾਰ ਹੈ, ਬਹੁਤ ਹੀ ਨਿਹਤ ਸ਼ਰੀਫ ਪਰਿਵਾਰ ਹੈ, ਉਹਨਾਂ ਦੀਆਂ ਜਿਸ ਲੜਕੀ ਦੀ ਸ਼ਾਦੀ ਸੀ, ਉਹਨਾਂ ਦੇ ਮਾਤਾ ਪਿਤਾ ਦੀ ਡੈਥ ਹੋਈ ਤੇ ਨਾਲ ਹੀ ਉਸ ਲੜਕੀ ਦੀ ਨਾਨੀ, ਚਾਚੀ ਨਾਨੀ ਦੀ ਸ- ਅਹ ਦੀ ਵੀ ਡੈਥ ਹੋਈ। ਪਰ ਜਿੱਥੇ ਸਮਾਜ ਦਾ ਸਾਡਾ ਸਾਰਾ ਵਰਗ ਅੱਜ ਤਰਾਹ ਤਰਾਹ ਕਰਕੇ ਰੋ ਰਿਹਾ ਸੀ, ਸਾਡਾ ਸ਼ਹਿਰ ਰੋ ਰਿਹਾ ਸੀ, ਸਾਡਾ ਹਲਕਾ ਰੋ ਰਿਹਾ ਸੀ, ਪਰ ਉੱਥੇ ਹੀ ਬੜੀ ਹੀ ਇੱਕ ਜਦ ਗੱਲ ਇਹ ਉਹਨਾਂ ਦੇ ਪਰਿਵਾਰ ਨਾਲ ਗੱਲ ਕਰਨ ਦੇ ਵਿੱਚ ਸਾਡੇ ਧਿਆਨ ਵਿੱਚ ਲਿਆਂਦੀ ਗਈ ਕਿ ਇਸ ਘਟਨਾ ਵਿੱਚ ਜਦੋਂ ਐਕਸੀਡੈਂਟ ਹੋਇਆ ਤਾਂ ਉੱਥੇ ਦੇ ਕੁਝ ਲੋਕਾਂ ਨੇ ਜਿਹੜਾ ਉਹਨਾਂ ਦੇ ਗਹਿਣਾ ਗੱਟਾ, ਕੀਮਤੀ ਸਮਾਨ ਪਾਇਆ ਹੋਇਆ ਸੀ, ਜਿਹਦੇ ਵਿੱਚ ਲਗਭਗ ਤਿੰਨ ਲੱਖ ਰੁਪਇਆ ਕੈਸ਼ ਸੀ, ਇਸ ਤੋਂ ਇਲਾਵਾ ਇੱਕ ਐਪਲ ਦਾ ਫੋਨ ਤੇ ਪੰਦਰਾਂ ਸੋਲਾਂ ਸੋਲੇ ਤੋਂ ਤੋਂ- ਤੋਲੇ ਸੋਨਾ ਸੋਨਾ ਸੀਗਾ, ਜਿਹੜਾ ਉਹ ਉੱਥੇ ਮੌਕੇ ਤੇ ਉਤਾਰਿਆ ਗਿਆ। ਉਸ ਤੋਂ ਇਲਾਵਾ ਜਿਹੜੇ ਸ਼ਗਨਾਂ ਦੇ ਬੈਗ ਸੀ, ਜੇ ਸ਼ਗਨ ਉੱਥੇ ਇਕੱਠੇ ਹੋਏ ਸੀ, ਉਹ ਸਾਰੇ ਲਿਫਾਫੇ ਵੀ ਉੱਥੇ ਤੋਂ ਗਾਇਬ ਹੋਏ। ਇਹ ਬੜੀ ਹੀ ਨਿੰਦਣਯੋਗ ਗੱਲ ਹੈ। ਜਿਸ ਨੇ ਵੀ ਇਹ ਕਾਰਵਾਈ ਕਰੀ ਹੈ, ਉਹ ਸਾਡੇ ਸਮਾਜ ਦੇ ਉੱਤੇ, ਸਾਡੇ ਪੰਜਾਬ ਦੇ ਉੱਤੇ ਕਲੰਕ ਹੈ ਕਿ ਇੱਕ ਪਾਸੇ ਤਾਂ ਸਾਡਾ ਪੰਜਾਬ ਜ- ਜਾਣਿਆ ਜਾਂਦਾ ਹੈ ਕਿ ਹਰ ਜ- ਦੁੱਖ ਦੀ ਤਕਲੀਫ ਦੇ ਵਿੱਚ ਇਹ ਇੱਕ ਦੂਜੇ ਦੀ ਸਹਾਇਤਾ ਕਰਦੇ ਨੇ, ਪਰ ਉੱਥੇ ਕੁਝ ਅਜਿਹੇ ਦਰਿੰਦੇ ਵੀ ਨੇ ਜਿਹੜੇ ਕਿ ਇਸ ਤਰ੍ਹਾਂ ਦੀ ਘਟਨਾ ਦਾ ਮੌਕਾ ਦੇਖ ਕੇ ਆਪਣਾ ਲ- ਲ- ਲਾਸ਼ਾਂ ਦੇ ਉੱਤੋਂ ਆਪਣਾ ਸਮਾਨ ਉਤਾਰ ਰਹੇ ਨੇ। ਮੈਂ ਕਹੂੰਗਾ ਇਸ ਤੋਂ ਵੱਡੀ ਮਾੜੀ ਗੱਲ ਕੋਈ ਹੋਰ ਨਹੀਂ ਹੋਊਗੀ।